ਰੱਬ ਵਰਗਾ ਸੀ ਤੇਰਾ ਯਾਰ ਅੰਮੀਏ, ਮਾਰੇ ਤੂੰ ਮੇਰੇ ਜੰਗਲਾਂ ਨੂੰ। ਰੱਬ ਵਰਗਾ ਸੀ ਤੇਰਾ ਯਾਰ ਅੰਮੀਏ, ਮਾਰੇ ਤੂੰ ਮੇਰੇ ਜੰਗਲਾਂ ਨੂੰ ਤੋੜਦਾ। 12 ਸਾਲ ਕੀਤਾ ਸੀ ਪਿਆਰ ਮੈਂ ਰੱਜ ਕੇ, ਮਾਰ ਦਿੱਤੇ ਮਿਹਣੇ ਅੱਜ ਲੋਕਾਂ ਪਿੱਛੇ ਰੱਜ ਕੇ। ਸੁਣ ਕਲੋਨੀ ਤੇਰੇ ਪਿੱਛੇ ਗਏ ਵਾਅਦੇ, ਅੰਮੀਏ ਨੀ ਤੇਰੇ ਪਿੱਛੇ ਗਏ ਵਾਅਦੇ, ਤੂੰ ਤਾਂ ਫੱਕਰਾਂ ਦੇ ਤਾਈਂ ਬੰਦਾ ਝੂਠਾ ਬੋਲਦਾ। ਰੱਬ ਵਰਗਾ ਸੀ ਤੇਰਾ, ਰੱਬ ਵਰਗਾ ਸੀ ਤੇਰਾ ਯਾਰ।
5 ਮਿੰਟ ਦਾ ਸਰੂਪ ਹੈ। ਰਾਣੇ, ਆ ਜਾ, ਕਹਿੰਦੇ ਚਾਹ ਚੱਲਦੀ ਹੈ। ਅਰੇ ਚਾਹ ਹੱਥ ਆ ਜਾ।
ਹਾਂਜੀ, ਸੋ ਸਾਡੇ ਬਾਬਾ ਜੀ ਬੈਠੇ ਨੇ। ਸੋ ਸਾਡੇ ਬਾਬਾ ਜੀ ਬੈਠੇ ਨੇ। ਸੋ ਦੱਸਿਆ ਜਾਂਦਾ ਕਿ ਔਖੀ ਬੜੀ ਫਕੀਰੀ ਸੱਜਣਾ। ਸਾਡੇ ਫੱਕਰ ਫਕੀਰ ਬੈਠੇ ਨੇ। ਔਖੀ ਬੜੀ ਫਕੀਰੀ ਸੱਜਣਾ, ਦੇਖ ਲਈ ਅਜ਼ਮਾ ਕੇ, ਇਸ ਮੰਜ਼ਿਲ ਨੂੰ ਪਾਉਣ ਵਾਸਤੇ ਕਈ ਤੁਰ ਗਏ ਉਮਰਾਂ ਲਾ ਕੇ। ਕਹਿੰਦੇ ਬਹੁਤੇ ਬੰਦੇ ਅੱਧ ਵਿੱਚ ਰਹਿ ਗਏ, ਬਹਿ ਗਏ ਆਪਣਾ ਆਪ ਗਵਾ ਕੇ। ਉਹ ਮਹਿਦੂਦ ਵਾਲਿਆ, ਉਹ ਰੱਬ ਉਹਨਾਂ ਨੂੰ ਮਿਲਿਆ, ਜਿਹੜੇ ਬਹਿ ਗਏ ਦਰ ਬਾਬਾ ਜੀ ਜਾ ਕੇ, ਜਿਹੜੇ ਬਹਿ ਗਏ ਦਰ ਬਾਬਾ ਜੀ ਜਾ ਕੇ। ਸੋ ਸਾਡੇ ਸਨੀ ਬਾਬਾ ਜੀ ਫੱਕਰ ਫਕੀਰਾਂ ਦੁਨੀਆ ਵਿੱਚੋਂ ਹੋਏ ਨੇ। ਸੋ ਕਿਉਂਕਿ ਕਹਿੰਦੇ ਦੱਸਿਆ ਜਾਂਦਾ ਹੈ, ਸਾਡੇ ਬੜੇ ਮਹਾਰਾਜ ਸੰਤ ਬਾਬਾ ਰਾਜੂ ਦਾਸ ਜੀ ਮਹਾਰਾਜ, ਸੰਤ ਬਾਬਾ ਚਰਨ ਦਾਸ ਜੀ ਮਹਾਰਾਜ ਤੇ ਸ਼੍ਰੀਮਾਨ 108 ਸੰਤ ਬਾਬਾ ਸਤਨਾਮ ਦਾਸ ਜੀ ਮਹਾਰਾਜ, ਉਹਨਾਂ ਦੇ ਚਰਨਾਂ ਦੇ ਵਿੱਚ ਰਹਿ ਕੇ ਸੰਗਤਾਂ ਦੇ ਝੋਲੇ ਝਾੜਨ ਜੋਗੇ ਹੋਏ ਆ ਜੀ। ਉਹਨਾਂ ਦਾ ਆਸ਼ੀਰਵਾਦ ਹੈ, ਬਾਬਾ ਜੀ ਦਾ ਆਸ਼ੀਰਵਾਦ ਹੈ। ਅਸੀਂ ਭੰਨ ਲਈਏ ਮੜਕ ਮਜਾਜ਼ਾਂ ਦੀ। ਸੋ ਇਹ ਫਕੀਰੀ ਐਵੇਂ ਨਹੀਂ ਮਿਲਦੀ, ਆਪਣੇ ਆਪ ਨੂੰ ਗਵਾਉਣਾ ਪੈਂਦਾ ਹੈ, ਉਹਦੀ ਰਜ਼ਾ ਦੇ ਵਿੱਚ ਰਹਿਣਾ ਪੈਂਦਾ ਹੈ। ਚੰਗਾ ਖਾ ਕੇ ਨਹੀਂ ਦੇਖਣਾ ਪੈਂਦਾ, ਚੰਗਾ ਪਹਿਨ ਕੇ ਨਹੀਂ ਦੇਖਣਾ ਪੈਂਦਾ।